ਜੋ ਕਬੱਡੀ ਟੂਰਨਾਮੈਂਟ ਕਰਾਇਆ ਜਾ ਰਿਹਾ, ਇਹ ਕਿੰਨਵਾਂ ਕ- ਕਬੱਡੀ ਟੂਰਨਾਮੈਂਟ ਜਿਹੜਾ ਕਰਾਇਆ ਜਾ ਰਿਹਾ, ਉਹ ਉਹਦੇ ਵਿੱਚ ਕਿਹੜੀਆਂ ਕਿਹੜੀਆਂ ਟੀਮਾਂ ਕਿੱਥੋਂ ਕਿੱਥੋਂ ਆ ਰਹੀਆਂ, ਭਾਗ ਲੈ ਰਹੀਆਂ?
ਸਭ ਤੋਂ ਪਹਿਲਾਂ ਤਾਂ ਤੁਹਾਡਾ ਇੱਥੇ ਸਾਡੇ ਗ੍ਰਹਿ ਵਿਖੇ ਆਉਣ 'ਤੇ ਬਹੁਤ ਬਹੁਤ ਧੰਨਵਾਦ। ਸਾਰੇ ਤੁਹਾਡੇ ਸਰੋਤਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜਿਹੜਾ ਕਬੱਡੀ ਟੂਰਨਾਮੈਂਟ ਆ, ਵੈਸੇ ਤਾਂ ਇਹ ਚੌਥਾ ਵਾ, ਪਰ ਅਸੀਂ ਜਿਹੜਾ ਪਹਿਲਾ ਕਰਾਇਆ ਉਸ ਤੋਂ ਬਾਅਦ 'ਚ ਦੋ ਤਿੰਨ ਸਾਲ ਗੈਪ ਪੈ ਗਿਆ, ਇਸ ਕਰਕੇ ਅਸੀਂ ਚੌਥਾ ਨਹੀਂ ਤੀਜਾ ਹੀ ਮੰਨਦੇ ਹਾਂ ਇਹਨੂੰ। ਇਹ ਤੀਜਾ ਕਬੱਡੀ ਟੂਰਨਾਮੈਂਟ ਆ ਇਹ ਪਿੰਡ ਕਲੇਰ ਕਲਾਂ ਦੇ ਵਿੱਚ, ਜੋ ਕਿ ਬਹੁਤ ਐਨ ਆਰ ਆਈ ਵੀਰਾਂ ਦੇ ਸਹਿਯੋਗ ਦੇ ਨਾਲ ਅਤੇ ਪਿੰਡ ਵਾਸੀਆਂ ਦੇ ਸਹਿਯੋਗ ਦੇ ਨਾਲ ਬਹੁਤ ਵੱਡੇ ਲੈਵਲ 'ਤੇ ਮਨਾਇਆ ਜਾ ਰਿਹਾ। ਇਸ ਦੇ ਵਿੱਚ ਚਾਰ ਅੰਤਰਰਾਸ਼ਟਰੀ ਕਲੱਬਾਂ ਆ ਰਹੀਆਂ ਨੇ। ਇੱਕ ਤਾਂ ਸਾਡੀ ਆਪਣੀ ਟੀਮ ਆ ਗੁਰਦਾਸਪੁਰ ਲਾਇਨ ਪਲੱਸ ਸੰਤ ਬਾਬਾ ਹਜ਼ਾਰਾ ਸਿੰਘ ਜੀ ਨਰਾਲ। ਇਹ ਦੂਸਰੀ ਸਾਡੀ ਆ ਰਹੀ ਹੈ ਡੀ ਏ ਵੀ ਕਾਲਜ ਜਲੰਧਰ ਤੋਂ, ਤੀਸਰੀ ਖਡੂਰ ਸਾਹਿਬ ਤੋਂ ਆ ਰਹੀ ਹੈ ਅਤੇ ਚੌਥੀ ਮਾਲਵੇ ਦੀ ਟੀਮ ਆ। ਇਹ ਚਾਰ ਅੰਤਰਰਾਸ਼ਟਰੀ ਕਲੱਬਾਂ ਜਿਹੜੀਆਂ ਨੇ ਇਹ ਆਪਸ 'ਚ ਨਹੀਂ ਭਿੜਨਗੇ।
ਸਰਪੰਚ ਸਾਹਿਬ, ਗੱਲ ਕਰੀਏ ਅ, ਖਰਚੇ ਦੀ, ਵਿੱਤੀ ਸਹਾਇਤਾ ਦੀ, ਇਹ ਕਿਤੇ ਨਾ ਕਿਤੇ ਕੋਈ ਸਰਕਾਰ ਦੇ ਰਹੀ ਆ ਕਿ ਜਾਂ ਆਪਣੀ ਦਸਵੰਧ ਵਿੱਚੋਂ ਕੱਢ ਕੇ ਕਰਾਇਆ ਜਾਂ ਉਗਰਾਹੀ ਕਰਕੇ ਕਰਾਇਆ ਜਾ ਰਿਹਾ?
ਨਹੀਂ, ਸਰਕਾਰ ਦਾ ਇਹਦੇ ਵਿੱਚ ਕੋਈ ਨਿਗਾਹ ਹੁੰਦਾ ਲੈਣਾ ਦੇਣਾ। ਇਹ ਸਾਡੇ ਐਨ ਆਰ ਆਈ ਵੀਰ ਜਿਹੜੇ ਆ, ਇਹ ਸਾਰੇ ਰਲ ਮਿਲ ਕੇ ਅਤੇ ਨਗਰ ਵਾਸੀ ਜਿਹੜੇ ਆ ਨਾ, ਜੋ ਕਿਸੇ ਨੂੰ ਚੰਗਾ ਲੱਗਦਾ, ਇਹਦਾ ਸੰਬੰਧ ਬੰਦਸ਼ ਕੋਈ ਨਹੀਂ ਕਿਸੇ ਨੂੰ, ਜਿੰਨੀ ਕੋਈ ਸੇਵਾ ਕਰ ਸਕਦਾ, ਕੋਈ ਲੱਖ ਵੀ ਕਰਦਾ, ਕੋਈ ਪੰਜਾਹ ਹਜ਼ਾਰ ਵੀ ਕਰਦਾ, ਕੋਈ ਪੰਜ ਹਜ਼ਾਰ ਵੀ ਕਰਦਾ, ਉਸ ਹਿਸਾਬ ਦੇ ਨਾਲ ਇਹ ਕਲੱਬ ਕੋਲ, ਸਾਡੀ ਜਿਹੜੀ ਕਲੱਬ ਆ ਕਲੇਰ ਕਲਾਂ ਕਬੱਡੀ ਕਲੱਬ ਦੇ ਨਾਂ 'ਤੇ ਰਜਿਸਟਰਡ ਆ। ਉਹ ਕਲੱਬ ਦਾ ਅਕਾਊਂਟ ਆ, ਕਲੱਬ ਦੇ ਅਕਾਊਂਟ ਦੇ ਵਿੱਚ ਪੈਸੇ ਆਉਂਦੇ, ਅਕਾਊਂਟ ਦੇ ਵਿੱਚੋਂ ਹੀ ਪਾਰਦਰਸ਼ੀ ਤਰੀਕੇ ਦੇ ਨਾਲ ਕੱਢ ਕੇ ਆਪਾਂ ਉਹਨੂੰ ਵਰਤਦੇ।
ਜੇ ਗੱਲ ਕਰੀਏ ਨੌਜਵਾਨਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਨੌਜਵਾਨਾਂ ਨੂੰ ਇਹੀ ਹੈ ਜੀ, ਸਭ ਤੋਂ ਵਧੀਆ ਗੱਲ ਤਾਂ ਵੀ ਗਰਾਊਂਡ ਦੇ ਨਾਲ ਜੁੜੋ, ਠੀਕ ਆ। ਇਹਦਾ ਜਿਹੜਾ ਮੇਨ ਮਕਸਦ ਸਾਡਾ ਇਹੀ ਆ ਵੀ ਜਿਹੜੇ ਆਉਣ ਵਾਲੇ ਬੱਚੇ ਆ, ਜਿਹੜੇ ਭਵਿੱਖ ਆ ਸਾਡੇ ਨੌ ਨੌਜਵਾਨ ਪੀੜ੍ਹੀ ਆ ਜਾਂ ਆਉਣ ਵਾਲੇ ਬੱਚੇ ਜਿਹੜੇ ਆ, ਉਹਨਾਂ ਨੂੰ ਸੇਧ ਦੇਣ ਵਾਸਤੇ ਇਹ ਉਪਰਾਲੇ ਕੀਤੇ ਜਾਂਦੇ ਆ ਕਿ ਕਿਤੇ ਨਾ ਕਿਤੇ ਉਹਨਾਂ ਦੇ ਅੰਦਰ ਵੀ ਚੇਟਕ ਜਿਹੜੀ ਆ ਲੱਗੇ, ਅਤੇ ਇਹਦੇ ਵਿੱਚ ਲਗਭਗ ਅਸੀਂ ਕਾਮਯਾਬ ਵੀ ਹੁੰਦੇ ਹਾਂ। ਸਾਡੇ ਹੁਣ ਤੀਜਾ ਚੌਥਾ ਚੌਥਾ ਹੋਣ ਦੇ ਨਾਲ ਨਾਲ ਸਾਡੇ ਪਿੰਡ ਦੀ ਕੋਈ ਮਤਲਬ ਹੈ ਨਹੀਂ ਹੈਗੀ ਟੀਮ। ਆਹ ਸਾਡਾ ਵੀਰ ਨਾਰਵੇ ਤੋਂ ਸਾਡਾ ਪਹਿਲੋਂ ਪਲੇਅਰ ਰਿਹਾ, ਹੁਣ ਵੀ ਨਾਰਵੇ ਇੱਥੇ ਕਲੱਬ ਦੇ ਵਿੱਚ ਮੈਂਬਰ ਆ। ਇਹ ਇਹਦੇ ਤੋਂ ਬਾਅਦ ਦੇ ਵਿੱਚ ਸਾਡੇ ਪਿੰਡ ਦਾ ਕੋਈ ਵੀ ਮੁੰਡਾ ਜਿਹੜਾ ਉਹ ਇਹ ਖੇਡ ਨਾਲ ਨਹੀਂ ਗਾ ਜੁੜਿਆ। ਹੁਣ ਅਸੀਂ ਦੇਖਦੇ ਹਾਂ ਕਿ ਬੱਚਿਆਂ 'ਚ ਬਹੁਤ ਰੁਝਾਨ ਆ। ਬੱਚੇ ਇਹ ਚੀਜ਼ ਨੂੰ ਦੇਖਦਿਆਂ ਹੋਇਆਂ ਹਰ ਸਾਲ ਹੀ ਉਹਨਾਂ ਦੇ ਵਿੱਚ ਉਤਸ਼ਾਹ ਜਿਹੜਾ ਵੱਧਦਾ ਵੀ ਅਸੀਂ ਵੀ ਗਰਾਊਂਡ ਦੇ ਵਿੱਚ ਆਈਏ।
ਸਰ, ਚੀਫ ਗੈਸਟ ਕਰਾ ਆ ਰਿਹਾ ਜੀ ਜਾਂ ਮਤਲਬ?
ਚੀਫ ਗੈਸਟ ਅਸੀਂ ਇਹਨੂੰ ਸ਼ੁਰੂ ਤੋਂ ਰਾਜਨੀਤੀ ਤੋਂ ਲਾਂਭੇ ਰੱਖਿਆ ਹੋਇਆ। ਇਹ ਜਿਹੜਾ ਸਾਡਾ ਇੱਕ ਦਿਨ ਦਾ ਟੂਰਨਾਮੈਂਟ ਹੁੰਦਾ, ਇਹਦੇ ਵਿੱਚ ਕੋਈ ਵੀ ਇਹੀ ਪਾਰਟੀ ਦਾ, ਕਿਸੇ ਪਾਰਟੀ ਦਾ ਕੋਈ ਨੁਮਾਇੰਦਾ ਨਹੀਂ ਸੱਦਦੇ। ਬਿਲਕੁਲ ਇਹ ਮਤਲਬ ਵੀ ਇਹ ਤੋਂ ਜਿਹੜੀ ਆ ਰਾਜਨੀਤੀ ਆ ਤੋਂ ਅਲੱਗ ਆ ਇਹ ਚੀਜ਼।
ਮੇਰਾ ਨਾਂ ਰਣਜੀਤ ਸਿੰਘ ਹੈ ਜੀ।
ਸਰ, ਜੇ ਗੱਲ ਕਰੀਏ, ਸਰਪੰਚ ਸਾਹਿਬ ਪਿੰਡ ਦੇ ਵਿੱਚ ਬੜੇ ਵਧੀਆ ਉਪਰਾਲਾ ਕਰ ਰਹੇ, ਕਿੱਦਾਂ ਦਾ ਲੱਗਦਾ ਤੁਹਾਨੂੰ?
ਬਹੁਤ ਵਧੀਆ ਜੀ, ਬਹੁਤ ਵਧੀਆ। ਆਪਾਂ ਪਹਿਲਾਂ ਵੀ ਕੁਛ ਸਾਲ ਪਹਿਲਾਂ ਵੀ ਸ਼ੁਰੂ ਕੀਤਾ ਸੀ, ਉਦੋਂ ਵਿੱਚ ਫਿਰ ਥੋੜ੍ਹਾ ਜਿਹਾ ਗੈਪ ਪੈ ਗਿਆ ਸੀਗਾ ਅਤੇ ਉਸ ਤੋਂ ਬਾਅਦ ਦੋ ਸੀਜ਼ਨ ਬਹੁਤ ਵਧੀਆ ਟੂਰਨਾਮੈਂਟ ਹੋਇਆ ਅਤੇ ਬਹੁਤ ਵਧੀਆ ਉਪਰਾਲਾ, ਬਹੁਤ ਸੰਗਤ ਨਾਲ ਜੁੜੀ ਆ। ਬੱਚੇ ਜਿਹੜੇ ਆ ਉਹਨਾਂ ਨੂੰ, ਆਉਣ ਵਾਲੀ ਜਨਰੇਸ਼ਨ ਨੂੰ ਵਧੀਆ ਸੇਧ ਮਿਲ ਰਹੀ ਹੈ।